ਸਤਿ ਸ੍ਰੀ ਅਕਾਲ ਜੀ ਆਪ ਸਭ ਨੂੰ। ਮੈਂ ਛੋਟੇ ਜਿਹੇ ਉਪਰਾਲੇ ਦੇ ਨਾਲ ਆਪਾਂ ਬਹੁਤ ਚੀਜ਼ਾਂ ਜਿਹੜੀਆਂ ਪੈਦਾ ਕਰ ਸਕਦੇ ਹਾਂ। ਦੇਖੋ, ਸਾਡੇ ਘਰ ਪੇਂਟ ਵਾਲੀਆਂ ਬਾਲਟੀਆਂ ਖਾਲੀ ਪਈਆਂ ਸੀ ਤੇ ਉਹਨਾਂ ਦੇ ਵਿੱਚ ਅਸੀਂ ਤਾਜ਼ੀਆਂ ਸਬਜ਼ੀਆਂ ਬੀਜਣ ਦੀ ਕੋਸ਼ਿਸ਼ ਕੀਤੀ। ਇਹਦੇ ਨਾਲ ਵੇਖੋ, ਇਹ ਕਰੇਲਿਆਂ ਦੀ ਵੱਲ ਕਿੰਨੀ ਸੋਹਣੀ ਹੋ ਗਈ ਆ। ਇਹ ਹਰੀਆਂ ਤੋਰੀਆਂ ਤੇ ਖੀਰੇ, ਇਹ ਵੀ ਜਿਹਨੂੰ ਆਪਾਂ ਘੀਆ ਤੋਰੀ ਵੀ ਕਹਿ ਦਿੰਦੇ ਹਾਂ, ਹਰੀ ਤੋਰੀ ਵੀ ਕਹਿ ਦਿੰਦੇ ਹਾਂ, ਕਾਲੀ ਤੋਰੀ ਵੀ ਕਹਿ ਦਿੰਦੇ ਹਾਂ। ਇਹ ਵੇਖੋ, ਤੇ ਇਹ ਕਰੇਲੇ, ਇਹਦੇ ਵਿੱਚ ਵੀ ਕੱਦੂ, ਗੋਲ ਵਾਲੇ ਕੱਦੂ ਤੇ ਖੀਰੇ, ਇਹ ਵੀ ਕੱਦੂ ਤੇ ਇਹ ਵੀ ਕਰੇਲੇ। ਇਹ ਗਰੋ ਬੈਗ ਦੇ ਵਿੱਚ ਤੇ ਤਿੰਨ ਚਾਰ ਵੇਲਾਂ ਲੱਗ ਜਾਂਦੀਆਂ ਤੇ ਇਹ ਜਿਹੜੀਆਂ ਬਾਲਟੀਆਂ ਵਾ, ਇਹਨਾਂ ਦੇ ਵਿੱਚ ਆਪਾਂ ਇੱਕ ਦੋ ਹੀ ਵੇਲਾਂ ਲਾ ਸਕਦੇ ਹਾਂ। ਤੇ ਇਹਦੇ ਨਾਲ ਇਹ ਹੈਗਾ ਕਿ ਜੇ ਆਪਾਂ ਸਾਰੇ ਜਾਣੇ ਕੋਸ਼ਿਸ਼ ਕਰੀਏ, ਉਪਰਾਲਾ ਕਰੀਏ, ਤੇ ਆਪਾਂ ਨੂੰ ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਹਰੀਆਂ ਸਬਜ਼ੀਆਂ ਘਰ ਦੀਆਂ ਖਾਣ ਦਾ ਮੌਕਾ ਮਿਲ ਜਾਂਦਾ। ਬਿਨਾਂ ਸਪਰੇਅ ਤੋਂ, ਬਿਨਾਂ ਕਿਸੇ ਵੀ ਦਵਾਈਆਂ ਤੋਂ ਆਪਾਂ ਬਿਲਕੁਲ ਫਰੈਸ਼ ਸਬਜ਼ੀਆਂ ਜਿਹੜੀਆਂ ਖਾ ਸਕਦੇ ਹਾਂ। ਤੇ ਨਾਲੇ ਇਹਦੇ ਨਾਲ ਇਹ ਆ ਕਿ ਸਾਡਾ ਇੱਕ ਆਹਰ ਵੀ ਬਣਿਆ ਰਹਿੰਦਾ ਵਾ ਤੇ ਅਸੀਂ ਇਹਨਾਂ ਨੂੰ ਦੋਵੇਂ ਟਾਈਮ ਆਪਾਂ ਪਾਣੀ ਪਾਉਂਦੇ ਹਾਂ, ਹਰ ਰੋਜ਼ ਦੇਖਦੇ ਹਾਂ ਕਿ ਕਿਵੇਂ ਸਾਡੀਆਂ ਸਬਜ਼ੀਆਂ ਜਿਹੜੀਆਂ ਗਰੋ ਕਰ ਰਹੀਆਂ, ਕਿਵੇਂ ਵੱਧ ਫੁੱਲ ਰਹੀਆਂ। ਤੇ ਵੈਸੇ ਵੀ ਜਿਹੜੀ ਇਹ ਨੈਚੁਰਲੀ ਜਿਹੜੀਆਂ ਚੀਜ਼ਾਂ ਆਪਣੇ ਆਪ ਵੱਧਦੀਆਂ ਫੁੱਲਦੀਆਂ ਆਪਾਂ ਦੇਖਦੇ ਹਾਂ ਤੇ ਬਹੁਤ ਵਧੀਆ ਲੱਗਦਾ। ਆਹ ਵੇਖੋ, ਥੋੜ੍ਹੇ ਕੁ ਦਿਨਾਂ ਦੇ ਵਿੱਚ ਹੀ ਆਪਣੇ ਜਿਹੜੇ ਆ ਕਰੇਲਿਆਂ ਦੀਆਂ ਵੱਲਾਂ ਨੂੰ ਫੁੱਲ ਵੀ ਪੈਣ ਲੱਗ ਗਏ। ਤੇ ਜਦੋਂ ਇਹਨਾਂ ਨੂੰ, ਤਾਜ਼ੀਆਂ ਸਬਜ਼ੀਆਂ ਨੂੰ ਆਪਾਂ ਵੇਖਦੇ ਹਾਂ ਤੇ ਆਪਣੇ ਮਨ ਨੂੰ ਬਹੁਤ ਹੀ ਸ਼ਾਂਤੀ ਮਿਲਦੀ ਆ। ਆਪਾਂ ਨੂੰ ਕੁਦਰਤ ਦੇ ਨਾਲ ਜੁੜਨ ਦਾ ਮੌਕਾ ਮਿਲਦਾ ਤੇ ਨਾਲੇ ਇੱਕ ਸਾਡਾ ਟਾਈਮ ਪਾਸ ਵੀ ਹੋ ਜਾਂਦਾ ਵਾ। ਤੇ ਸਾਰੇ ਜਾਣੇ ਹੀ ਕੋਸ਼ਿਸ਼ ਕਰੋ ਆਪਣੇ ਘਰ ਦੇ ਵਿੱਚ ਕੁਛ ਨਾ ਕੁਛ, ਕੁਛ ਨਾ ਕੁਛ। ਜਿਨ੍ਹਾਂ ਦੇ ਕੱਚੀ ਥਾਂ ਵਾ, ਉਹ ਕੱਚੀ ਥਾਂ 'ਚ ਸਬਜ਼ੀਆਂ ਉਗਾ ਸਕਦੇ ਆ ਤੇ ਜਿਨ੍ਹਾਂ ਦੇ ਘਰ ਵਿੱਚ ਕੱਚੀ ਥਾਂ ਨਹੀਂ ਹੁੰਦੀ, ਖਾਸ ਕਰਕੇ ਸ਼ਹਿਰਾਂ ਦੇ ਵਿੱਚ ਥਾਂ ਨਹੀਂ ਹੁੰਦੀ, ਪਿੰਡਾਂ ਵਿੱਚ ਵੀ ਕਈਆਂ ਘਰਾਂ 'ਚ ਨਹੀਂ ਹੁੰਦੀ, ਤੇ ਉਹ ਆਪਾਂ ਇਸ ਤਰ੍ਹਾਂ ਨਿੱਕੇ ਨਿੱਕੇ ਉਪਰਾਲਿਆਂ ਦੇ ਨਾਲ ਆਪਾਂ ਜਿਹੜੀ ਹੈ ਨਾ ਆਪਣੇ ਖਾਣ ਵਾਸਤੇ ਥੋੜ੍ਹੀਆਂ ਬਹੁਤ ਸਬਜ਼ੀਆਂ ਜਿਹੜੀਆਂ ਪੈਦਾ ਕਰ ਸਕਦੇ ਹਾਂ ਤੇ ਆਪਣੀ ਸਿਹਤ ਨੂੰ ਚਾਰ ਚੰਦ ਲਾ ਸਕਦੇ ਹਾਂ। ਤੇ ਜੇ ਥੋੜ੍ਹੀ ਜਿਹੀ ਉਪਰਾਲਾ ਕਰਨ ਦੀ ਲੋੜ ਵਾ ਤੇ ਨਾਲੇ ਆਪਣੇ ਜਿਹੜੀਆਂ ਵੇਸਟ ਚੀਜ਼ਾਂ ਵਾ, ਇਹ ਵਰਤੋਂ ਵਿੱਚ ਆ ਜਾਂਦੀਆਂ ਤੇ ਨਾਲੇ ਆਪਾਂ ਨੂੰ ਤਾਜ਼ੀਆਂ ਫਰੈਸ਼ ਸਬਜ਼ੀਆਂ ਮਿਲ ਜਾਂਦੀਆਂ, ਨਾਲੇ ਆਪਣਾ ਥੋੜ੍ਹਾ ਟਾਈਮ ਪਾਸ ਹੋ ਜਾਂਦਾ। ਕਦੀ ਆਪਾਂ ਇਹਨਾਂ ਦੀ ਕਾਂਟ ਛਾਂਟ ਕਰਾਂਗੇ, ਕਦੀ ਇਹਨਾਂ ਨੂੰ ਪਾਣੀ ਪਾਵਾਂਗੇ। ਤੇ ਜੇਕਰ ਤੁਹਾਨੂੰ ਵੀ ਇਹ ਮੇਰਾ ਉਪਰਾਲਾ ਚੰਗਾ ਲੱਗੇ, ਤੁਸੀਂ ਵੀ ਇਸ ਤਰ੍ਹਾਂ ਕੋਸ਼ਿਸ਼ ਕਰਿਓ ਵੀ ਇਹਨਾਂ ਨੂੰ ਇੱਦਾਂ ਉਗਾਉਣ ਦੀ ਕੋਸ਼ਿਸ਼ ਕਰੋ ਤੇ ਥੋੜ੍ਹੀ ਬਹੁਤੀ ਚੀਜ਼ ਜਿਹੜੀ ਆਪਾਂ ਨੂੰ ਘਰ ਦੀ ਮਿਲ ਜੇ ਤੇ ਬਹੁਤ ਵਧੀਆ। ਜੇਕਰ ਤੁਹਾਨੂੰ ਚੰਗਾ ਲੱਗੇ ਤੇ ਇਹਦੇ ਬਾਰੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਕੀ ਇਹ ਠੀਕ ਉਪਰਾਲਾ ਵਾ, ਸਾਨੂੰ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ। ਆਪ ਸਭ ਦਾ thank you.